ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕਵੈਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਜੇ ਕੋਈ ਆਪਣੀ ਮਾਤੜ ਖਰੀਦਦਾਰੀ ਕਰ ਸਕੇ। ਠੀਕ ਹੈ ਜੀ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਲਗੋਂ ਕੋਠੀ, ਅੱਡਾ ਸ਼ਹਿਰ। ਠੀਕ ਹੈ ਜੀ, ਖਾਸ ਸ਼ਹਿਰ ਦੇ ਵਿੱਚ ਹੀ ਅਲਗੋਂ ਕੋਠੀ ਦੇ ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚੇ ਆ। ਇੱਕ ਵੈੜ ਰਹਿ ਗਈ ਆ, ਤਾਜੀ ਸੂਈ ਸਵਾਈ ਵੈੜ, ਤੇ ਕਰਦੇ ਆ ਡਿਟੇਲ ਸਾਂਝੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ। ਠੀਕ ਹੈ ਜੀ। ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਨੂੰ ਤਰਨਤਾਰਨ ਸਾਹਿਬ ਸੱਜਣੋਂ ਪੈਂਦਾ, ਤੇ ਤਹਿਸੀਲ ਦੀ ਗੱਲ ਕਰੀਏ ਤੇ ਪੱਟੀ ਪੈਂਦੀ ਆ। ਠੀਕ ਹੈ ਜੀ, ਅਲਗੋਂ ਕੋਠੀ ਨੂੰ। ਤੇ ਆਓ ਕਰੀਏ ਗੱਲਬਾਤ, ਪੁੱਛ ਕੇ ਅੱਜ ਦਾ ਕਿਵੇਂ ਦਾ ਰਹੂ ਰੇਟ। ਬਾਈ ਗੁਰਸਾਹਿਬ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਾਇਮ ਠੀਕ ਏ?
ਐ ਵਧੀਆ ਜੀ, ਓਕੇ ਓਕੇ।
ਓਕੇ ਰਿਪੋਰਟਾਂ? ਤੂੜੀ ਤਾਂ ਸਾਂਭ ਲਿਆ ਭਰਾ?
ਸਾਂਭ ਲਿਆ, ਸਾਂਭ ਲਿਆ, ਵਿਹਲੇ ਹੁਣ।
ਚਲੋ ਤੇ ਦੂਜੀ ਵੇਖੀ?
ਆਓ ਵੇਖੀ ਕੱਲ।
ਠੀਕ ਹੈ, ਸਮਾਂ ਹੀ ਨਹੀਂ ਮਿਲਿਆ ਸਾਨੂੰ ਆਉਂਦਾ ਹਨਾ।
ਸਮਾਂ ਨਹੀਂ ਮਿਲਿਆ, ਇੱਕੋ ਰਹਿ ਗਈ ਆ।
ਚੱਲ ਕੋਈ ਗੱਲ ਨਹੀਂ, ਇੱਕ ਹੀ ਸਹੀ।
ਹਾਂਜੀ।
ਤੇ ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਵੀਰ, ਛੇ ਦੰਦ ਦੀ ਮੂੰਹ ਆ।
ਠੀਕ ਠੀਕ ਆ। ਤੇ ਗੱਲ ਕਰੀਏ ਐਡਰੈਸ ਦੀ, ਨੋਟ ਕਰੀਏ ਪਹਿਲੋਂ।
ਪਿੰਡ ਅਲਗੋਂ ਕੋਠੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ ਹਾਂ ਹਾਂਜੀ। ਮੋਬਾਈਲ ਨੰਬਰ ਦੀ ਗੱਲ ਕਰੀਏ ਤੇ?
ਬਾਹਠ ਤਿੰਨ ਇਕਾਨਵੇਂ ਅਠਾਰਾਂ ਚਾਰ ਸੌ ਸੱਤ।
ਹਾਂ, ਠੀਕ ਹੈ। ਦੂਜਾ ਸੂਆ ਆ ਗਈ ਤੇ ਬੋਦੀ ਵਾਲੀ ਵੱਛੀ ਆ ਗਈ ਹਨਾ।
ਹਾਂਜੀ।
ਥਣ ਥੱਤੇ ਦੀ ਗੱਲ ਕਰੀਏ ਤੇ ਕਮਾਲ ਹੀ ਲੱਗੀ ਹਨਾ ਬਿਲਕੁਲ।
ਠੰਡੀ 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 ਸੀ,
ਵਾਹ ਜੀ ਵਾਹ, ਥਣ ਬੜਾ ਭਾਊ ਲੱਗਾ ਕੰਮ ਦਾ ਹੈ।
ਜਿਹੜਾ ਮਰਜ਼ੀ ਬਵੇ ਥੱਲੇ।
ਇਸ ਤਰ੍ਹਾਂ ਹੀ ਥੱਲੇ ਬਹਿ ਜਾ ਭਾਵੇਂ।
ਇਸ ਤਰ੍ਹਾਂ ਇਸ ਤਰ੍ਹਾਂ ਹੀ।
ਅੱਛਾ, ਏਡੀ ਬਰਫ ਲਾਈ ਏ। ਤੇ ਦੁੱਧ ਮੌਕੇ ਦਾ ਕਿੰਨਾ ਏ ਕੋਲ?
ਇਹ ਪਰਸੋਂ ਸੂਈ, ਬੌਲਾ ਹੋਊ ਬਾਰਾਂ ਕਿੱਲੋ, ਵੱਛੀ ਮਗਰ ਆ।
ਬਾਰਾਂ ਕਿਲੋ ਵੱਛੀ ਆ ਗਈ ਹਨਾ। ਇੱਕ ਵਾਰ ਵੱਛੀ ਵੱਛੀ ਨੂੰ ਵੀ ਵਿਖਾ ਦੇ ਤੇ ਗਾਂ ਨੂੰ ਹਿਲਾ ਲੂ ਕੇ ਤੇ ਇਹਨੂੰ ਤੋਰ ਦੇ ਮਾੜਾ ਜਿਹਾ।
ਨਾਲ ਵੱਛੀ ਵਿਖਾ ਦੇ।
ਵਾਹ ਜੀ ਸੱਜਣੋ, ਕਿਆ ਬਾਤਾਂ, ਜਿੱਡੀ ਕੁ ਹੈਗੀ ਉਹਨਾਂ ਕੁ ਲੇਵਾ ਥੱਲੋਂ ਲਈ ਫਿਰਦੀ ਆ। ਥਾਣ ਬੜੇ ਕੰਮ ਦਾ ਲੱਗਾ, ਵੱਛੀ ਮਗਰ ਬੜੀ ਪਿਆਰੀ ਆ ਗਈ ਬਿਲਕੁਲ ਹਨਾ।
ਇਹ ਨਾੜੂ ਨਾਲ ਆ, ਆ ਵੇਖੋ।
ਹਾਂ, ਪਰਸੋਂ ਸੂਈ ਆ। ਹੁਣ ਜਿੰਨੀ ਲੋ ਵਗੰਦੀ ਉਹ ਨਾੜੂ ਸੁੰਦਿਆਂ ਸਾਰੀ ਘੰਟੇ ਡੇਢ ਘੰਟੇ ਬਾਅਦ ਵੇਖੀਏ ਤੇ ਸੁੱਕ ਜਾਂਦਾ।
ਹਾਂਜੀ ਹਾਂਜੀ।
ਤੇ ਵੱਛੀ ਬੜੀ ਪਿਆਰੀ ਆ ਤੇ ਤੀਜੇ ਦਿਨ ਦੀ ਸੂਈ ਆ। ਗਾਂ ਵੀ ਪਿਆਰੀ ਆ, ਗਰਮੀ ਵਾਲੀ ਆ, ਕ੍ਰੋਸ ਅੰਗ ਦੇ ਵਿੱਚ ਆ, ਪਿਓਰ ਨਹੀਂ ਸੱਜਣੋ।
ਜਰਸੀ ਕਰਾਓ ਤੇ
ਹਾਂ, ਤੋਰਾ ਕਰਵਾ ਦੇ ਚੈੱਕ। ਜਿਹੜੀ ਫੇਸ ਕੁਆਲਿਟੀ ਉਹ ਜਮਾਂ ਜਰਸੀ ਵਾਲੀ, ਨਿੱਕੀ ਜੀ ਫੇਸ ਕੁਆਲਿਟੀ ਬੋਦੀ ਵਾਲੀ, ਮੱਥੇ 'ਚ ਜਿਹੜਾ ਡੂੰਘ ਪੈਂਦਾ ਹਮੇਸ਼ਾ ਹੀ। ਇਹ ਜਰਸੀ ਦੀਆਂ ਨਿਸ਼ਾਨੀਆਂ, ਮੋਟੀ ਅੱਖ ਹੁੰਦੀ ਆ।
ਉਹਨੇ
ਠੀਕ ਆ। ਤੇ ਜੇ ਪਿੱਛੋਂ ਹਿਸਾਬ ਲਾਈਏ, ਪਿੱਛੋਂ ਐਚ ਐਫ ਆ ਤੇ ਅਗਲੇ ਸਾਈਡ ਜਿਹੜਾ ਉਹ ਫੇਸ ਕੁਆਲਿਟੀ ਜਰਸੀ ਦੀ ਆ। ਤੇ ਤੋਰਾ ਤਾਰਾ ਵੀ ਸੱਜਣੋ ਚੰਗਾ, ਥਣ ਲੇਵਾ ਵੀ ਚੰਗਾ ਕਰਮਾਂ ਵਾਲੀ ਦਾ। ਵਾਹ ਜੀ ਵਾਹ। ਤੇ ਮਿਲਕ ਮੈਨ ਵੀ ਵੇਖੋ, ਲੈ ਜੀ ਤੁਰਦੀ ਤਰਦੀ ਆ, ਜਿੰਦੀ ਰਵੇ। ਹੁਣ ਵੇਖਦੇ ਆ ਕਿਹਦੇ ਘਰ ਦੇ ਭਾਗ ਖੁੱਲਦੇ ਨੇ, ਕਿਹੜਾ ਇਹਨੂੰ ਖਰੀਦਦਾਰੀ ਕਰਦਾ। ਠੀਕ ਹੈ ਜੀ।
ਥਣ ਸੱਜਣੋ ਮੁੱਠੀ ਤੋਂ ਵੀ ਬਾਹਰ ਆਊਗਾ, ਜਿੱਡਾ ਸੋਹਣਾ ਥਣ ਲੱਗਾ। ਥਣ ਦੀ ਗਾਂ ਹੁੰਦੀ ਆ ਤੇ ਕਿਲੋ ਦੁੱਧ ਕਿਲੋ ਖੰਡ ਘੱਟ ਵੀ ਮਿਲ ਜੇ ਨਾ, ਪਰ ਥਣ ਚੰਗਾ ਹੋਵੇ, ਚੋਣ ਵਾਲਾ ਹੋਵੇ ਹੱਥੀ।
ਦੁੱਧ ਵੀ ਸਹਿਣ ਆਇਆ।
ਅੱਛਾ ਜੀ, ਠੀਕ ਆ ਜੀ। ਤੇ ਧਾਰਾਂ ਧੁਰਾਂ ਮਰਵਾ ਕੇ ਵਿਖਾਉਣੀਆਂ ਤੇ ਵਿਖਾ ਲਓ ਫਿਰ। ਹੈਂ, ਆ ਲਾ ਦਿਓ ਜੀ, ਕੋਈ ਗੱਲ ਨਹੀਂ।
ਲਾ ਲਈਏ ਬੱਚਾ।
ਸੱਜਣੋ ਧਾਰਾਂ ਧੁਰਾਂ ਚੈੱਕ ਕਰਵਾ ਦਿੰਨੇ ਆ, ਦੂਰੋਂ ਨੇੜਿਓਂ ਕਿਸੇ ਨੇ ਆਉਣਾ ਹੁੰਦਾ ਹੈ, ਬਾਕੀ ਦੁੱਧ ਦਾ ਤੇ ਹੋ ਹੀ ਜਾਂਦਾ। ਠੀਕ ਹੈ ਜੀ। ਤੇ ਜਿਹੜੀ ਚਵਾਈ ਦਾ ਫਿਰ ਪਤਾ ਲੱਗ ਜੇ ਨਾ, ਕਲੀਅਰ ਗੱਲ ਹੋ ਜੇ। ਵਾਹ ਜੀ ਵਾਹ, ਹਨਾ, ਕਿਆ ਬਾਤ ਹੈ। ਚਲੋ ਧਾਰਾਂ ਵੀ ਜਿਹੜੀਆਂ ਆਪਾਂ ਮਰਵਾ ਕੇ ਵਿਖਾ ਦਿੰਨੇ ਤੁਹਾਨੂੰ, ਕਿਉਂਕਿ ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ ਹੁੰਦਾ, ਫਿਰ ਇੰਨੇ 'ਚ ਜਿਹੜੀ ਚਵਾਈ ਦਾ ਪਤਾ ਲੱਗ ਜੇ ਨਾ ਕਿ ਕਿੱਦਾਂ ਦੀ ਆ, ਪੋਲੀ ਆ ਚੋਣ। ਬਹੁਤ ਸੋਹਣਾ ਥਣ ਲੱਗਾ ਮੁੱਠੀ ਵਾਲਾ, ਮੁੱਠੀ ਤੋਂ ਵੀ ਸੱਜਣੋ ਥਣ ਬਾਹਰ ਜਾਂਦਾ, ਤੁਸੀਂ ਆਪ ਹੀ ਵੇਖ ਰਹੇ ਜੀ।
ਬਹੁਤ ਥਣ ਚੰਗੀ ਆ।
ਵੈੜ ਚੰਗੀ ਆ, ਜਿਹਨੇ ਘਰੇ ਰੱਖਣੀ ਆ ਉਹਨੂੰ ਬਹੁਤ ਚੰਗੀ ਰਹੂਗੀ। ਠੀਕ ਆ ਜੀ, ਤੇ ਆਪਣੀ ਖਰੀਦਦਾਰੀ ਜ਼ਰੂਰ ਕਰਿਓ। ਬਾਈ ਗੁਰਸਾਹਿਬ ਸਿੰਘ, ਉੱਥੇ ਗੱਲ ਕਰੀਏ ਮੁੱਲ ਦੀ, ਵੱਛੀ ਲਾ ਕੇ ਖਲੋ ਜਾਓ, ਤੇ ਕਿੰਨੇ ਦੀ ਜੈਸ ਨੂੰ ਕਰ ਦੇਣੀ ਬਾਈ?
ਮੁੱਲ ਵੀ ਇਹ ਬੱਚਿਆਂ ਲੋਕੀ ਸੱਠ ਹੀ ਕਰੀ ਜਾਂਦੇ, ਪੈਂਹਠ ਵੀ।
ਮੰਗਦੇ ਆ।
ਆਪਾਂ ਹੁੰਦਾ ਉੜਦਿਆਂ ਵਾਲਾ ਮੁੱਲ ਹੀ।
ਅੱਛਾ
ਮੁੱਲ ਪਚਵੰਜਾ, ਹਾਂ ਨਾ ਪੰਜਾਹ ਦੀ।
ਅੱਛਾ ਜੀ, ਵਾਹ ਜੀ ਵਾਹ, ਪੰਜਾਹ ਦੀ, ਉਹ ਚ ਪਿਆਰ ਮੁਹੱਬਤ ਹੋ ਜੂ।
ਪੰਜਾਹ ਦੀ ਕਰਦਾ ਛੋਟ ਛੱਪਾ,
ਸਾਡਾ ਕਰੋਗੇ ਤੇ ਜਾਂ ਉਹਨਾਂ ਦਾ ਕਰੋਗੇ?
ਹਜ਼ਾਰ ਰੁਪਇਆ ਛੱਡ ਦਾਂਗੇ ਹੋਰ।
ਵਾਹ ਜੀ, ਉਣੰਜਾ ਹਜ਼ਾਰ ਦੀ ਸੱਜਣੋ ਜੈਸ ਨੂੰ ਹੋ ਜੂਗੀ।
ਬਾਰਾਂ ਕਿਲੋ ਬੌਲਾ ਹੈ।
ਬਾਰਾਂ ਕਿਲੋ ਬੌਲਾ, ਧਾਰਾਂ ਧੁਰਾਂ ਜਿਹੜੀਆਂ ਲਵਾ ਕੇ ਚਵਾ ਕੇ ਵਿਖਾਤੀਆਂ। ਠੀਕ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ।